ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ PDFA ਮੇਲੇ ਦੇ ਵਿੱਚੋਂ ਇੱਕ ਫੁੱਲ ਵੀਡੀਓ ਦਿਖਾਉਣੀ ਹੈ। ਸ਼ੌਂਕ ਜਿਹੜੇ ਵੀ ਰੱਖਦੇ ਆ ਮੁਰ੍ਹਾ ਨਸਲ ਦਾ ਤੇ ਉਹਨੂੰ ਟੌਪ ਦੀਆਂ ਮੱਝਾਂ ਦਿਖਾਉਣੀਆਂ। ਬਿਨਾਂ ਸ਼ੱਕ ਇਹ ਕਹਿ ਸਕਦੇ ਆ ਵੀ ਮਿਲਕ ਤੇ ਬਿਊਟੀ ਦੋਨਾਂ ਦਾ ਸੁਮੇਲ ਇਹ ਮੱਝਾਂ। ਹਾਲਾਂਕਿ ਇਹਨਾਂ ਨੇ ਪਾਰਟੀਸਪੇਟ ਕੀਤਾ ਸੀ ਦੁੱਧ ਚੁਆਈ ਦੇ ਮੁਕਾਬਲੇ ਦੇ ਵਿੱਚ। ਪੋਜੀਸ਼ਨ ਜਿਹੜੀ ਇਹਨਾਂ ਦੀ ਹਾਸਲ ਹੋਈ ਆ ਦੋਸਤੋ, ਵੈਸੇ ਤਾਂ ਇਹਨਾਂ ਦੇ ਉੱਤੇ ਜਿਹੜੇ ਇਹ ਬੈਨਰ ਜਿਹੜੇ ਉੱਤੇ ਇੱਕ ਇਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰਨ ਵਾਸਤੇ ਜਿਹੜਾ PDFA ਵੱਲੋਂ ਇਹਨਾਂ ਨੂੰ ਮਾਣ ਸਨਮਾਨ ਦਿੱਤਾ ਜਾਂਦਾ, ਉਹ ਇੱਕ ਝੁੱਲ, ਉਹਦੇ ਤੋਂ ਵੀ ਅੰਦਾਜ਼ਾ ਹੁੰਦਾ। ਪਰ ਮੈਂ ਨਾਲ ਨਾਲ ਗੱਲਾਂ ਵੀ ਕਰੂੰਗਾ, ਇਹਨਾਂ ਦੀ ਡਿਟੇਲ ਵੀ ਪੁੱਛੂੰਗਾ ਬਾਈ ਤੋਂ ਤੇ ਮੱਝਾਂ ਤੁਹਾਨੂੰ ਇੱਥੇ ਖੜੀਆਂ ਦਿਖਾਊਂਗਾ ਵੀ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ। ਮੇਰਾ ਦਿਲ ਮੰਨਦਾ ਵੀ ਜਿਹੜਾ ਵੀਰ ਮੁਰ੍ਹਾ ਨਸਲ ਨੂੰ ਪਸੰਦ ਕਰਦਾ ਹੈ, ਉਹਦਾ ਮਨ ਖੁਸ਼ ਹੋਊਗਾ ਇਹਨਾਂ ਮੱਝਾਂ ਨੂੰ ਦੇਖ ਕੇ, ਇਹਨਾਂ ਦੀ ਬਿਊਟੀ ਨੂੰ ਦੇਖ ਕੇ, ਜਾਂ ਜੋ ਦੁੱਧ ਬਾਈ ਜੀ ਦੱਸਣਗੇ ਜਿਹੜਾ ਇਹਨਾਂ ਨੇ ਦਿੱਤਾ ਉਹਦੇ ਨੂੰ ਦੇਖ ਕੇ ਤੁਹਾਡਾ ਮਨ ਜਿਹੜਾ ਉਹ ਪੂਰਾ ਇਸ ਵੀਡੀਓ ਤੋਂ ਖੁਸ਼ ਹੋਊਗਾ। ਆਓ ਮਿਲੀਏ ਆਪਾਂ ਮਸਤਾਨੀ ਡੇਅਰੀ ਫਾਰਮ ਦੇ ਮਾਲਕ ਬਾਈ ਪੰਜਾਬ ਸਿੰਘ ਨੂੰ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਪੰਜਾਬ ਸਿੰਘ ਜੀ, ਅੱਜ ਆਪਾਂ PDFA ਮੇਲੇ 'ਚ ਖੜੇ ਆ, ਕਿੰਨੀਆਂ ਮੱਝਾਂ ਲੈ ਕੇ ਆਏ ਸੀ ਦੁੱਧ ਚੁਆਈ 'ਚ ਤੁਸੀਂ?
ਵੀਰ ਜੀ, ਪਹਿਲਾਂ ਤਾਂ ਸੱਚੇ ਪਾਤਸ਼ਾਹ ਨੇ ਬੜੀ ਮਿਹਰ ਕੀਤੀ, ਬੜਾ ਕਿਰਪਾ ਕਰਕੇ ਇੰਨੇ ਯੋਗ ਬਣਾਇਆ ਵੀ ਐਡੇ ਵੱਡੇ ਮਹਾਂ ਮੁਕਾਬਲੇ ਦੇ ਵਿੱਚ ਆ ਸਕੀ। ਮਹਾਰਾਜ ਸਾਹਿਬ ਜੀ ਦਾ ਫਰਮਾਨ ਹੈ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ।
ਸਹੀ ਹੈ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਮਿਹਰ ਕਰਕੇ ਪਰਦਾ ਕੱਜਿਆ ਜੀ। ਅਸੀਂ ਵੀਰੇ ਤਿੰਨ ਮੱਝਾਂ ਲੈ ਕੇ ਆਏ ਆ ਜੀ ਮੁਕਾਬਲੇ ਦੇ ਵਿੱਚ, ਇੱਕ ਵੱਡੀ ਮੱਝ ਤੇ ਦੋ ਪਹਿਲਣਾ ਝੋਟੀਆਂ।
ਅੱਛਾ, ਦੋ ਪਹਿਲਣਾ, ਇੱਕ ਵੱਡੀ ਮੱਝ।
ਪਹਿਲਣਾ ਝੋਟੀਆਂ ਵੀ ਵੀਰ ਜੀ, ਇੱਕ 8 ਮਹੀਨੇ ਦੀ ਸੂਈ ਤਕਰੀਬਨ, ਇੱਕ 6 ਮਹੀਨੇ ਦੀ ਸੂਈ।
ਅੱਛਾ, ਆਪਾਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਮੱਝ ਖੜੀ ਹੈ ਇਹਦੇ ਤੋਂ ਸ਼ੁਰੂਆਤ ਕਰਦੇ ਹਾਂ। ਕਿੰਨਵਾਂ ਸੂਆ, ਨਾਮ ਕੀ ਹੈ ਤੇ ਕਿੰਨੇ ਦਿਨਾਂ ਦੀ ਸੂਈ, ਅੱਜ ਦੁੱਧ ਕਿੰਨਾ ਦਿੱਤਾ?
ਵੀਰ ਜੀ, ਇਹ ਮੱਝ ਬਾਬਾ ਜੀ ਆ ਗੁਰਵਾਲੀ ਵਾਲੇ ਜੀ, ਉਹਨਾਂ ਨੇ ਮੈਨੂੰ ਆਪ, ਮੈਂ ਉਹਨਾਂ ਦਾ ਹੀ ਬੱਚਾ ਜੀ, ਉਹਨਾਂ ਨੇ ਆਪ ਕਿਰਪਾ ਕਰਕੇ ਮੈਨੂੰ ਦਿੱਤੀ ਜੀ। ਉਹਨਾਂ ਨੇ ਇਹਦਾ ਨਾਮ ਰੱਖਿਆ ਸੀ ਬਾਦਸ਼ਾਹ।
ਠੀਕ ਹੈ।
ਤੇ ਹੈ ਵੀ ਇਹ ਬਾਦਸ਼ਾਹ ਹੀ।
ਠੀਕ ਹੈ।
ਤੇ ਮੈਂ ਇਹਦਾ ਨਾਮ ਬਦਲ ਕੇ ਰੱਖਿਆ ਭਾਗ ਪਰੀ। ਮੈਂ ਉਹਦੇ ਤੋਂ ਵੀ ਉੱਤੇ ਇਹਨੂੰ ਪਰੀ ਸਮਝਿਆ ਜੀ।
ਸਹੀ ਹੈ।
ਇਹ ਚੌਥਾ ਸੂਆ ਜੀ, ਇਹਨੇ ਤਕਰੀਬਨ 31.5 ਕਿਲੋ ਦੁੱਧ ਦਿੱਤਾ
ਇਸ ਵਾਰ ਮੇਲੇ ਦੇ ਵਿੱਚ।
ਮੇਲੇ ਦੇ ਵਿੱਚ ਕੈਮਰਿਆਂ ਦੇ ਥੱਲੇ।
ਪੋਜੀਸ਼ਨ ਕਿੰਨਵੀਂ ਰਹੀ?
ਇਹਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਕੁਝ ਗ੍ਰਾਮਾਂ ਦੇ ਨਾਲ।
ਫਸਟ ਪੋਜੀਸ਼ਨ ਨਾਲੋਂ ਕਿੰਨਾ ਦੁੱਧ ਦਾ ਫਰਕ ਰਿਹਾ?
ਨੀਅਰ ਅਬਾਊਟ ਮੈਨੂੰ ਲੱਗਦਾ 200-250 ਗ੍ਰਾਮ, 300 ਗ੍ਰਾਮ ਦਾ ਫਰਕ।
ਇੰਨਾ ਕੁ ਫਰਕ ਹੈ, ਜਾਣੀ ਪੂਰੀ ਫਸਵੀਂ ਟੱਕਰ ਇਸ ਮੱਝ ਦੀ ਸੀ ਪਹਿਲੇ ਨੰਬਰ ਵਾਲੀ ਨਾਲ।
ਵੀਰੇ, ਫਸਵੀਂ ਟੱਕਰ ਵੀ ਕਹਿ ਸਕਦੇ ਆ ਵੀ ਦੁੱਧ ਮੱਝ ਦੇ ਥੱਲੇ ਹੋਰ ਵੀ ਜ਼ਿਆਦਾ ਸੋਹਣਾ ਸੀ। ਮੱਝ ਹੀਟ ਕੱਢ ਗਈ।
ਅੱਛਾ।
ਹੀਟ ਕਰਕੇ ਜਿੰਨੀ ਪਰਫਾਰਮੈਂਸ ਚਾਹੀਦੀ ਸੀ ਉਨੀ ਨਹੀਂ ਮੱਝ ਨੇ ਦਿੱਤੀ, ਪਰ ਇੰਨੀ ਵੀ ਬਹੁਤ ਜ਼ਿਆਦਾ। ਬੜਾ ਸ਼ੁਕਰ ਹੈ ਮਾਲਕ ਦਾ।
ਕਿੰਨਾ ਚਿਰ ਹੋ ਕਿੰਨਾ ਚਿਰ ਹੋ ਗਿਆ ਬਈ ਇਹਨੂੰ ਸੂਈ ਨੂੰ?
ਵੀਰ ਜੀ, ਮੱਝ ਨੂੰ ਸੂਈ ਨੂੰ ਤਕਰੀਬਨ 2.5-3 ਮਹੀਨੇ ਹੋ ਚੱਲੇ।
2.5-3 ਮਹੀਨੇ ਹੋ ਗਏ। ਠੀਕ ਹੈ ਦੋਸਤੋ, ਮੱਝ ਦੇਖੋ, ਨਾਮ ਬਾਬਾ ਜੀ ਹੋਰਾਂ ਨੇ ਰੱਖਤਾ ਭਾਗ ਭਰੀ, ਭਾਗ ਭਰੀ। ਤੇ ਇਹ ਕਰਮ ਵਾਲੀ ਦਾ ਅਡਰ ਦੀ ਬਣਾਵਟ ਦੇਖੋ, ਥਣ ਦਾ ਸਾਈਜ਼, ਸਿੱਖਣ ਵਾਲੀਆਂ ਗੱਲਾਂ ਹੁੰਦੀਆਂ।
ਜਗਜੀਤ ਵੀਰੇ, ਟਾਈਮ ਤੋਂ ਟਾਈਮ ਨਾ ਹਲੇ ਚੋਣ ਨੂੰ ਮੇਰੇ ਹਿਸਾਬ ਨਾਲ ਸ਼ਾਇਦ 2 ਘੰਟੇ ਦੇ ਕਰੀਬ ਪਏ ਹੋਣ।
ਅੱਛਾ।
ਸੋ ਦੋਸਤੋ ਦੇਖੋ, ਵਾਕਈ ਬੜਾ ਨਗੀਨਾ ਇੱਕ
6:45 ਵਜੇ ਦੀ ਇਹਦੀ ਚਵਾਈ ਆ ਤੇ ਤਕਰੀਬਨ 4:45, 5 ਵਜੇ ਆ ਜੀ।
ਠੀਕ ਹੈ। ਸੋ ਦੇਖੋ ਤੁਸੀਂ, ਕਿਸੇ ਵੀ ਗੱਲੋਂ ਇਹ ਮੰਨਾਂਗੇ ਵੀ HF ਗਾਵਾਂ ਨਾਲੋਂ ਘੱਟ ਨਹੀਂ ਇਹਦਾ ਹਵਾਨਾ, ਇਹਦੇ ਢਾਂਚੇ ਦੀ ਬਣਾਵਟ,
ਲੰਬਾਈ, ਢਾਂਚਾ।
ਇਹ ਜੇ ਆਪਾਂ, ਤੁਸੀਂ ਚਲੋ ਬਹੁਤ ਮੱਝਾਂ ਦੇ ਉੱਤੇ ਕੰਮ ਕਰਦੇ ਹੋ, ਤੁਹਾਡੇ ਕੋਲ ਟੌਪ ਦੀਆਂ ਮੱਝਾਂ ਹੈ। ਪੰਜਾਬ ਸਿੰਘ ਜੀ, ਜੇ ਗੱਲ ਕਰੀਏ ਤਾਂ ਮੇਰੇ ਖਿਆਲ ਚ ਮਿਲਕ ਦੇ ਨਾਲ ਨਾਲ ਬਿਊਟੀ ਵੀ ਇਹਦੇ ਨਾਲ ਫੁੱਲ ਆ।
ਵੀਰ ਜੀ, ਕੋਸ਼ਿਸ਼ ਕਰਾਂਗੇ ਵੀ ਕੱਲ ਨੂੰ ਇਹਨੂੰ ਮਿਲਕ ਬਿਊਟੀ ਦੇ ਰਿੰਗ ਦੇ ਵਿੱਚ ਲੈ ਕੇ ਜਾਈਏ।
ਅੱਛਾ।
ਪੋਜੀਸ਼ਨ ਕੀ ਆਉਂਦੀ ਹੈ, ਉਹ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੈ।
ਸਹੀ ਹੈ। ਸੋ ਦੋਸਤੋ ਦੇਖੋ ਮੱਝ ਤੁਸੀਂ, ਇਹ ਮਿਲਕ ਬਿਊਟੀ ਦਾ ਸੁਮੇਲ ਹੈ। ਦੋਸਤੋ, ਜਦੋਂ ਕੋਈ ਪਸ਼ੂ ਜਿੱਤਦਾ ਹੈ, ਖਾਸ ਕਰਕੇ ਸੋਹਣੇ ਪਸ਼ੂ, ਤਾਂ ਹਰੇਕ ਵੀਰ ਦੇਖਣ ਵਾਸਤੇ ਪਹੁੰਚਦਾ ਹੈ। ਪਰਲੇ ਪਾਸੇ ਨੂੰ ਮੂੰਹ ਮੱਝ, ਕਿਉਂਕਿ ਥੋੜਾ ਜਿਹਾ ਓਪਰਾ ਸਮਝ ਕੇ ਕਈ ਵਾਰ ਡਰਨ ਲੱਗ ਜਾਂਦੀ। ਤੁਹਾਨੂੰ ਇਧਰੋਂ ਇਹਦਾ ਫੇਸ ਦਿਖਾਉਣਾ ਹੈ। ਹਾਈਟ ਦਾ ਅੰਦਾਜ਼ਾ ਤੁਹਾਨੂੰ ਹੋ ਹੀ ਗਿਆ ਹੋਣਾ, ਕਿਉਂਕਿ ਬਹੁਤ ਸੋਹਣੀ ਹਾਈਟ ਦੀ ਹੈ ਮੱਝ। ਚੌਥਾ ਸੂਆ ਸੂਈ ਹੈ ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ ਬਾਈ ਜੀ ਹੋਰਾਂ ਨੇ ਵੀ ਇਹਨੇ ਬੜਾ ਸੋਹਣਾ ਦੁੱਧ ਦਾ ਪ੍ਰਦਰਸ਼ਨ ਕੀਤਾ ਤੇ ਸੈਕੰਡ ਪੋਜੀਸ਼ਨ ਹਾਸਲ ਕਰਕੇ। ਪੰਜਾਬ ਸਿੰਘ ਬਾਈ ਜੀ ਹੋਰਾਂ ਦਾ ਨਾਮ ਹੈ ਤੇ ਪੂਰੇ ਪੰਜਾਬ ਦਾ ਵੀ ਮਾਣ ਵਧਾਇਆ, ਕਿਉਂਕਿ ਦੂਜੀ ਪੋਜੀਸ਼ਨ ਇਸ ਮੱਝ ਨੇ ਇਸ ਮਹਾ ਮੁਕਾਬਲੇ ਦੇ ਵਿੱਚ ਹਾਸਲ ਕੀਤੀ ਹੈ ਮਿਲਕਿੰਗ ਦੇ ਵਿੱਚੋਂ। ਸੋ ਦੋਸਤੋ, ਇੱਥੇ ਖੜੀ ਦਿਖਾਉਣੀ ਹੈ ਕਿਉਂਕਿ ਦੂਜੇ ਪਸ਼ੂ ਵੀ ਕੋਲ ਆ, ਫਿਰ ਪਸ਼ੂ ਰਿੰਗਣ ਲੱਗ ਪੈਂਦੇ ਜੋ ਕੋਲੋਂ ਖੋਲ ਲਈਏ। ਅਡਰ ਦੀ ਬਣਾਵਟ ਫੇਰ ਦੇਖੋ। ਮੈਂ ਸ਼ਾਮ ਦੇ ਟਾਈਮ ਤੇ ਵੀਡੀਓ ਬਣਾ ਰਿਹਾ, ਹਜੇ 2 ਘੰਟੇ ਹੋਰ ਬਾਕੀ ਹੈ। ਪੈਰ ਪਿਛਲੇ ਬਰਾਬਰ ਹੈ, ਪਰ ਪਿਛਾਂਹ ਨੂੰ ਹਵਾਨਾ ਦੇਖੋ। ਜੋ ਚੀਜ਼ ਨੋਟ ਕਰਨ ਵਾਲੀ, ਇਹਦੀ ਅਡਰ ਦੀ ਅਟੈਚਮੈਂਟ ਇੱਥੋਂ ਤੁਸੀਂ ਦੇਖੋਗੇ ਬਾਡੀ ਦੇ ਨਾਲ ਕਿੱਡੀ ਜ਼ਬਰਦਸਤ ਹੈ।
ਵੀਰ ਜੀ, ਥਣਾਂ ਦਾ ਗੈਪ ਦੇਖੋ।
ਸਹੀ ਹੈ।
ਦਾ ਗੈਪ ਕਿੰਨਾ ਜ਼ਿਆਦਾ।
ਸੋ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਪਸਮਾ ਦੇ ਵਿੱਚ ਕਿੱਡਾ ਜ਼ਬਰਦਸਤ ਹੋਊਗਾ, ਅੰਦਾਜ਼ਾ ਲਾਇਓ। ਹਵਾਨੇ ਦੇ ਉੱਤੇ ਨਾੜਾਂ ਬੜੀਆਂ ਸੋਹਣੀਆਂ। ਸੋ ਦੋਸਤੋ, ਚਮੜੀ ਫਿਰ ਦੇਖੋ ਜੇ ਤੁਸੀਂ ਬਾਈ ਜੀ ਦਿਖਾਉਣਗੇ।
ਜਿਵੇਂ ਮੱਝ ਨੇ ਨਾ ਸੰਪੂਰਨ ਰੱਬ ਨੇ ਮੱਝ ਬਣਾਈ ਹੋਵੇ, ਹਰ ਤਰ੍ਹਾਂ ਦੀ।
ਅੱਗੋਂ ਵੀ ਦਿਖਾਇਓ ਚਮੜੀ।
ਰੰਗ।
ਸੋ ਇੱਥੋਂ ਦੇਖੋ ਦੋਸਤੋ। ਸਹੀ ਹੈ ਬਾਈ। ਸੋ ਬਿਲਕੁਲ ਪਤਲੀ ਚਮੜੀ ਦੀ। ਇਸ ਤੋਂ ਬਾਅਦ ਚ ਜਿਹੜੀ ਇਹਨਾਂ ਦੀ ਮੱਝ ਜਿਹਨੇ ਦੂਜੀ ਪੋਜੀਸ਼ਨ ਹਾਸਲ ਕੀਤੀ, ਤੀਜੀ ਸੌਰੀ ਪੋਜੀਸ਼ਨ ਹਾਸਲ ਕੀਤੀ ਹੈ, ਆਪਾਂ ਉਸ ਮੱਝ ਬਾਰੇ ਵੀ ਥੋੜੀ ਗੱਲਬਾਤ ਕਰਾਂਗੇ। ਜਗਾਲੀ ਕਰ ਰਹੀ ਹੈ ਕਿਉਂਕਿ ਦੁੱਧ ਵਾਲਾ ਪਸ਼ੂ ਕੋਸ਼ਿਸ਼ ਇਹੀ ਰਹਿੰਦੀ ਹੈ ਉਹਦੀ ਵੀ ਉਹ ਜਗਾਲੀ ਕਰੇ ਤੇ ਦੁੱਧ ਪੈਦਾ ਕਰੇ। ਪੰਜਾਬ ਸਿੰਘ ਜੀ, ਇਸ ਮੱਝ ਦਾ ਕੀ ਨਾਮ ਹੈ ਤੇ ਕਿੰਨਵਾਂ ਸੂਆ ਇਹ?
ਵੀਰ ਜੀ, ਇਹ ਮੱਝ ਦਾ ਨਾਮ ਹੈ ਅਨੰਤ।
ਠੀਕ ਹੈ।
ਤੇ ਆਪ ਜੀ ਨੂੰ ਇਹ ਵੀ ਪਤਾ ਜੀ, ਨਾਮ ਆਪਾਂ ਥੋੜਾ ਜਿਹਾ ਸਮਝ ਨਾਲ ਰੱਖਦੇ ਆ ਵੀ ਆਪਣੇ ਦਿਲ ਤੋਂ।
ਸਹੀ ਹੈ।
ਵੀ ਜਿਹਦੇ ਅਕੋਰਡਿੰਗ ਮੱਝ ਹੋਵੇ। ਉਹ ਮੈਨੂੰ ਪਰੀ ਜਾਪੀ ਤੇ ਤਾਂ ਭਾਗ ਪਰੀ ਰੱਖ ਦਿੱਤਾ।
ਹਾਂ।
ਇਹ ਅਨੰਤ ਜਾਪੀ, ਇਹ ਪਹਿਲੇ ਸੂਏ ਦੀ ਝੋਟੀ ਆ। ਤਕਰੀਬਨ 6 ਮਹੀਨੇ ਦੇ ਕਰੀਬ ਦੀ ਸੂਈ।
ਠੀਕ ਹੈ।
ਅੱਗੋਂ ਪ੍ਰੈਗਨੈਂਟ ਜੀ। ਇਹਨੇ 28.5 ਕਿਲੋ ਦੇ ਕਰੀਬਨ ਦੁੱਧ ਦਿੱਤਾ ਜੀ।
ਠੀਕ ਹੈ, ਤੇ ਇਹਦੀ ਪੋਜੀਸ਼ਨ ਥਰਡ ਰਹੀ?
ਇਹਦੀ ਥਰਡ ਪੋਜੀਸ਼ਨ ਆਈ ਹੈ ਜੀ।
ਠੀਕ ਹੈ ਦੋਸਤੋ, ਦੇਖੋ।
ਵੱਡੀਆਂ ਮੱਝਾਂ ਦੇ ਮੁਕਾਬਲੇ ਦੇ ਵਿੱਚ, ਨਾਮਵਰ ਮੱਝਾਂ ਦੇ ਮੁਕਾਬਲੇ ਦੇ ਵਿੱਚ ਆਈ ਏ। ਪਹਿਲਣ ਝੋਟੀ ਨੇ ਕੰਪੀਟ ਕਰਨਾ ਹੀ ਵੱਡੀ ਗੱਲ।
ਸਹੀ ਹੈ।
ਉਸ ਤੋਂ ਬਾਅਦ ਮਾਲਕ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਮਾਲਕ ਨੇ ਦਾਤ ਦਿੱਤੀ ਵੀ ਇਹਨੂੰ ਥਰਡ ਪੋਜੀਸ਼ਨ ਇਹਦੀ ਝੋਲੀ ਪਾਈ।
ਸਹੀ ਹੈ। ਸੋ ਦੋਸਤੋ, ਨਾਂ ਅਨੰਤ, ਤੇ ਕਰਮਾਂ ਵਾਲੀ ਨੇ ਪਹਿਲਾ ਸੂਆ ਸੂ ਕੇ ਵੱਡੀਆਂ ਮੱਝਾਂ ਦੇ ਮੁਕਾਬਲੇ ਚੋਂ ਤੀਜੀ ਪੋਜੀਸ਼ਨ ਹਾਸਲ ਕਰ ਲਈ, 28 ਕਿਲੋ ਤੋਂ ਬਾਹਰ ਦੁੱਧ ਦਿੱਤਾ। ਇੱਕ ਚੀਜ਼ ਇਹਦੇ ਬਾਰੇ ਵੀ ਨੋਟ ਕਰਿਓ, ਥਣ ਦਾ ਸਾਈਜ਼ ਜੇ ਤੁਹਾਨੂੰ ਘੱਟ ਰੌਸ਼ਨੀ ਦੇ ਵਿੱਚ ਦਿਸਦਾ ਤਾਂ, ਕਿਉਂਕਿ ਮੈਂ ਹੁਣ ਥੋੜਾ ਆਪਾਂ ਫਲੈਸ਼ ਜਗਾਈ ਹੈ, ਥਣ ਦਾ ਸਾਈਜ਼ ਦੇਖੋ, ਹਵਾਨੇ ਤੇ ਨਾੜਾਂ ਦੇਖੋ ਤੁਸੀਂ। ਇਹ ਚੀਜ਼ਾਂ ਸਿੱਖਣ ਵਾਲੀਆਂ, ਕਿਹੜਾ ਥਣ ਦੁੱਧ ਜ਼ਿਆਦਾ ਵਧੀਆ ਕੱਢ ਸਕਦਾ ਹੈ, ਕਿਹੜੀ ਮੱਝ ਦੇ ਥਣ ਚ ਨੂੰ ਦੇਖ ਕੇ ਤੁਹਾਨੂੰ ਸਮਝ ਆਊਗੀ ਵੀ ਮੱਝ ਦੁੱਧ ਵਾਲੀ ਹੋ ਸਕਦੀ ਹੈ। ਮੁੱਢ ਪੂਰਾ ਮੋਟਾ, ਥੱਲੇ ਨੂੰ ਥਣ ਜਿਹੜਾ ਉਹ ਥੋੜਾ ਪਤਲਾ ਹੁੰਦਾ ਹੈ। ਪਸਮਾ ਦੇ ਵਿੱਚ ਹੋਰ ਜ਼ਬਰਦਸਤ ਥਣ ਇਹਦਾ ਆਊਗਾ। ਤੁਸੀਂ ਇਹਦੀ ਵੀ ਬਣਤਰ ਦੇਖੋ, ਪੁੜਿਆਂ ਦੀ ਚੌੜਾਈ ਨੋਟ ਕਰਿਓ, ਉੱਤੋਂ ਇਹਦੀ ਹਾਈਟ ਦੇਖ ਸਕਦੇ ਹੋ, ਅਡਰ ਦੇਖੋ ਕਰਮਾਂ ਵਾਲੀ ਦਾ। ਤੋ ਬੜਾ ਸੋਹਣਾ ਹਵਾਨਾ ਦੋਸਤੋ ਇਹਦਾ ਵੀ। ਸ਼ਾਮ ਦੇ ਟਾਈਮ ਤੇ 28 ਕਿਲੋ ਤੋਂ ਬਾਹਰ ਦੁੱਧ ਦਿੱਤਾ। ਇਸ ਸਾਈਡ ਤੋਂ ਫੇਰ ਥਣ, ਹਵਾਨੇ ਦੇ ਉੱਤੇ ਨਾੜਾਂ ਨੋਟ ਕਰਨ ਵਾਲੀਆਂ। ਪਛਾਣ ਨੂੰ ਹਵਾਨਾ ਜੇ ਦੇਖਦੇ ਆ ਤਾਂ ਅਟੈਚਮੈਂਟ ਇਹਦੀ ਵੀ ਬੜੀ ਜ਼ਬਰਦਸਤ ਹੈ। ਸੋ ਇਹ ਪਹਿਲਣ ਝੋਟੀ ਦੋਸਤੋ ਜਿਹਨੇ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ। ਸਿੰਗ ਇਹਦਾ ਵੀ ਬੜਾ ਸੋਹਣਾ, ਬਿਊਟੀ ਦਾ ਸੁਮੇਲ ਆ ਦੋਸਤੋ ਇਹ ਨਸਲ ਦੇ ਨਾਲ ਨਾਲ, ਤੁਸੀਂ ਇੱਥੋਂ ਦੇਖ ਸਕਦੇ ਹੋ ਇਹਨੂੰ। ਸੋ ਇਹ PDFA ਮੇਲੇ ਚੋਂ ਤੀਜੀ ਪੋਜੀਸ਼ਨ ਹਾਸਲ ਕਰਨ ਵਾਲੀ ਇਹ ਝੋਟੀ ਤੁਸੀਂ ਦੇਖ ਰਹੇ ਹੋ। ਸੋ ਦੋਸਤੋ, ਅੱਗੇ ਤੁਹਾਨੂੰ ਜਿਹੜੀ ਝੋਟੀ ਦਿਖਾਉਣੀ ਹੈ, ਇਹ ਬਾਈ ਜੀ ਹੋਰੀ ਤਿੰਨ ਮੱਝਾਂ ਲੈ ਕੇ ਆਏ ਸੀਗੇ, ਜਿਵੇਂ ਪਹਿਲਾਂ ਦੱਸ ਕੇ ਹਟੇ ਆ, ਤੇ ਇਹ ਉਹ ਤੀਜੀ ਝੋਟੀ ਹੈ ਜਿਹੜੀ ਇਸ ਮੁਕਾਬਲੇ ਦੇ ਵਿੱਚ ਪਹੁੰਚੀ ਸੀ। ਬਾਬਾ ਜੀ, ਇਹਦੀ ਡਿਟੇਲ ਦੇ ਦਿਓ ਜੇ, ਕਿੰਨਵਾਂ ਸੂਆ?
ਵੀਰ ਜੀ, ਇਹ ਜਗਜੀਤ ਵੀਰ ਜੀ ਮੀਣੀ ਝੋਟੀ ਆ, ਪਹਿਲਾ ਸੂਆ, ਤਕਰੀਬਨ 8 ਮਹੀਨਿਆਂ ਦੀ ਸੂਈ।
ਠੀਕ ਹੈ। ਅੱਛਾ ਬਾਈ, ਕਿੰਨਾ ਦੁੱਧ ਇਹਦਾ ਰਿਹਾ ਇਸ ਮੇਲੇ ਦੇ ਵਿੱਚ?
ਇਹਨੇ ਜੀ ਤਕਰੀਬਨ ਨੀਅਰ ਅਬਾਊਟ 28 ਕਿਲੋ ਦੇ ਕਰੀਬ ਦੁੱਧ ਦਿੱਤਾ।
28 ਕਿਲੋ ਦੇ ਆਸ-ਪਾਸ ਦੁੱਧ ਇਹਨੇ ਦਿੱਤਾ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਜਿਹੜਾ ਤੁਹਾਡਾ ਐਕਸਪੀਰੀਅੰਸ ਹੈ, ਜਿਵੇਂ ਪਹਿਲਣ ਝੋਟੀਆਂ ਦੋ, ਹਾਲਾਂਕਿ ਇੱਕ ਨੇ ਤਾਂ ਪੋਜੀਸ਼ਨ ਤੀਜੀ ਹਾਸਲ ਕਰ ਲਈ ਹੈ, ਜਦੋਂ ਤੀਜੇ ਸੂਏ ਨੂੰ ਪਹੁੰਚਣਗੀਆਂ ਉਦੋਂ ਕਰਮਾਂ ਵਾਲੀਆਂ ਦੱਸਣਗੀਆਂ ਵੀ ਕਿਸੇ ਮੁਕਾਬਲੇ ਦੇ ਵਿੱਚ ਪਹੁੰਚੀਆਂ ਦੁੱਧ ਚਵਾਈ ਚ ਨਾ।
ਜਗਜੀਤ ਵੀਰ ਜੀ, ਉਵੇਂ ਤਾਂ ਭਲੀ ਤੋਂ ਭਲੀ ਦੁਨੀਆ ਪਈ ਆ, ਭਲੀ ਤੋਂ ਭਲੀ ਜਾਨਵਰ ਪਿਆ। ਐਵੇਂ ਦੇ ਬੋਡੀ ਸਟਰਕਚਰ ਦਾ ਪਹਿਲੇ ਸੂਏ ਦਾ ਜਾਨਵਰ, ਇੰਨੇ ਦੁੱਧ ਦੀ ਕੁਆਲਿਟੀ, ਇੰਨਾ ਲੰਬਾ ਲੈਕਟੇਸ਼ਨ ਘੱਟ ਹੀ ਮਿਲਦਾ। ਬਾਕੀ ਦਾਤਾ ਪਿੰਗਲੇ ਨੂੰ ਪਹਾੜ ਚੜਾ ਦਿੰਦਾ। ਮਾਲਕ ਬੜਾ ਬੇਅੰਤ ਹੈ।
ਸਹੀ ਹੈ।
ਕਿਸੇ ਨੂੰ ਕੀ ਦਾਤ ਦੇ ਦੇਵੇ, ਉਹ ਮਾਲਕ ਸੱਚੇ ਪਾਤਸ਼ਾਹ ਦੀ ਦਇਆ ਤਰਸ ਹੈ। ਮਾਲਕ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਇਹ ਮੇਰੀ ਝੋਲੀ ਦਾਤ ਪਾਈ ਹੈ ਜੀ।
ਸਹੀ ਹੈ। ਅੱਛਾ, ਜਿਹੜੀ ਕਲੈਕਸ਼ਨ ਆ ਤੁਹਾਡੀ, ਘਰੇ ਪਸ਼ੂ ਤੁਸੀਂ ਰੱਖਦੇ ਹੋ, ਮੈਂ ਹਾਲਾਂਕਿ ਘਰੋਂ ਵੀ ਵੀਡੀਓ ਕੀਤੀਆਂ ਤੁਹਾਡੇ ਕੋਲੋਂ, ਇੱਕ ਦੋ ਵੀਡੀਓ ਹੋਈਆਂ ਆਪਣੀਆਂ, ਲਾਈਵ ਮਿਲਕਿੰਗ ਵੀ ਆਪਾਂ ਕੀਤੀ ਹੈ। ਮੇਰੇ ਖਿਆਲ ਸਾਰੀਆਂ ਮੱਝਾਂ ਪਰ ਤੁਸੀਂ ਦੁੱਧ ਦੇ ਨਾਲ ਨਾਲ ਬਿਊਟੀ ਨੂੰ ਵੀ ਪਹਿਲ ਦਿੰਦੇ ਹੋ।
ਵੀਰ ਜੀ, ਉਹ ਮੈਨੂੰ ਨਾ ਇਹ ਰੰਗਤ ਚੜ੍ਹੀ ਹੈ ਮਹਾਂਪੁਰਸ਼ਾਂ ਦੇ ਕੋਲੋਂ, ਗੁਰਵਾਲੀ ਵਾਲੇ ਮਹਾਂਪੁਰਸ਼ਾਂ ਦੇ ਕੋਲੋਂ। ਉਹਨਾਂ ਦਾ ਬੱਚਾ ਜੀ, ਮੈਂ ਆਪ ਜੀ ਨੂੰ ਪਹਿਲਾਂ ਵੀ ਜ਼ਿਕਰ ਕੀਤਾ, ਉਹ ਸੁਮੱਤ ਦਿੰਦੇ ਰਹਿੰਦੇ, ਰਾਹੇ ਬਗਾਹੇ ਹਰ ਟਾਈਮ ਦੱਸਦੇ ਰਹਿੰਦੇ, ਜਾਨਵਰ ਦੇ ਵਿੱਚ ਇਹ ਕੁਆਲਿਟੀ ਹੋਣੀ ਚਾਹੀਦੀ ਹੈ। ਆਪ ਉਂਗਲੀ ਫੜ ਕੇ ਤੋਰਿਆ ਜੀ ਉਹਨਾਂ ਨੇ।
ਅੱਛਾ।
ਤੇ ਹੁਣ ਵੀ ਲਾ ਲਓ, ਇਹ ਜਾਨਵਰ ਦਿੱਤੇ ਸਾਰੇ, ਉਹਨਾਂ ਨੇ ਆਪ ਸੁਮੱਤ ਦਿੱਤੀ ਵੀ ਇਹ ਜਾਨਵਰ ਆਪਾਂ ਐਵੇਂ ਦਾ ਖਰੀਦਣਾ ਹੈ, ਐਵੇਂ ਦਾ ਰੱਖਣਾ ਹੈ। ਵੀਰ ਜੀ, ਉਹ ਅੱਜ ਇਹਦੀ ਕੈਲਕੂਲੇਸ਼ਨ ਕਰੀਏ ਨਾ, ਤੇ ਨੌਵੀਂ ਚਵਾਈ ਦੇ ਵਿੱਚ ਮੱਝ ਆ ਜੂਗੀ।
ਠੀਕ ਹੈ।
28 ਪਲੱਸ ਦੁੱਧ ਰਿਕਾਰਡ ਕਰਾਉਣਾ, ਧਰਤੀ ਦੇ ਉੱਤੇ ਪਹਿਲੇ ਸੂਏ ਦੀ ਝੋਟੀ ਹੋਵੇ ਤੇ ਇੰਨਾ ਲੰਬਾ ਲੈਕਟੇਸ਼ਨ ਸਾਹਮਣੇ ਨਹੀਂ ਆਈ ਕਿਸੇ ਕੋਲ, ਪਿੱਛੇ ਲੁਕੀ ਹੋਵੇ ਤਾਂ ਹੋਵੇ, ਸਾਹਮਣੇ ਨਹੀਂ ਆਈ ਕਿਸੇ ਦੇ।
ਸਹੀ ਹੈ। ਸੋ ਦੋਸਤੋ, 28 ਕਿਲੋ ਦੁੱਧ ਇਸ ਝੋਟੀ ਨੇ ਇਸ ਮੁਕਾਬਲੇ 'ਚ ਦਿੱਤਾ। ਬਣਤਰ ਇਹਦੀ ਵੀ ਬੜੀ ਪਿਆਰੀ ਹੈ, ਥਣ ਦਾ ਸਾਈਜ਼ ਇਹਦਾ ਵੀ ਉਹਨਾਂ ਮੱਝਾਂ ਵਾਂਗੂ ਜ਼ਬਰਦਸਤ ਹੈ। ਉੱਤੋਂ ਢਾਂਚਾ ਤੁਸੀਂ ਦੇਖਿਓ, ਪਿੱਛੋਂ ਹਵਾਨਾ ਤੁਸੀਂ ਦੇਖੋ ਇਹਦਾ। ਬਹੁਤ ਸੋਹਣੀ ਝੋਟੀ ਏ, ਪਹਿਲਾ ਸੂਆ ਸੂਈ ਹੈ ਕਰਮ ਵਾਲੀ। ਬੜਾ ਜ਼ਬਰਦਸਤ ਦੁੱਧ ਦਾ ਪ੍ਰਦਰਸ਼ਨ ਇਹਦਾ ਰਿਹਾ ਇਸ ਮੇਲੇ ਦੇ ਵਿੱਚ। ਅੱਗੇ ਪ੍ਰਮਾਤਮਾ ਇਹਨੂੰ ਲੰਬੀ ਉਮਰ ਬਖਸ਼ੇ ਤੇ ਇਹ ਮੇਲਿਆਂ ਦੇ ਵਿੱਚ ਪੰਜਾਬ ਸਿੰਘ ਜੀ ਦਾ ਨਾਮ ਇਹਨਾਂ ਝੋਟੀਆਂ ਨੇ ਫਿਰ ਰੋਸ਼ਨ ਕਰੀ ਰੱਖਣਾ, ਕਿਉਂਕਿ ਇਹਨਾਂ ਕੋਲ ਨਗੀਨੇ ਆ ਘਰ ਦੇ ਵਿੱਚ। ਬਹੁਤ ਸਾਰੀਆਂ ਮੱਝਾਂ ਜਿਹੜੀਆਂ ਇਹਨਾਂ ਕੋਲ ਬੜੇ ਚੰਗੇ ਦੁੱਧ ਤੇ ਚੱਲਦੀਆਂ ਤੇ ਉਹਨਾਂ ਦੇ ਵਿੱਚੋਂ ਇੱਕ ਇਹ ਨਗੀਨਾ ਜਿਹੜੀ ਮੀਣੀ ਝੋਟੀ ਤੁਹਾਨੂੰ ਦਿਖਾ ਰਹੇ ਆ। ਦੇਖੋ, ਇਹਦੇ ਸਿੰਗ ਥੱਲੇ ਨੂੰ ਹੈ, ਪਰ ਬਿਊਟੀ ਇਹਦੀ ਵੀ ਆਪਣੀ ਹੈ, ਕਿਉਂਕਿ ਜਿਹੜੀਆਂ ਮੀਣੀਆਂ ਇਹਨਾਂ ਨੂੰ ਵੀ ਪੰਜਾਬ 'ਚ ਬਹੁਤ ਪਸੰਦ ਕੀਤਾ ਜਾਂਦਾ ਹੈ। ਹਵਾਨੇ ਦੀ ਬਣਾਵਟ ਫੇਰ ਦੇਖ ਲਓ, ਮੱਝ ਆਪ ਹੀ ਸਾਈਡ ਨੂੰ ਹਟ ਰਹੀ ਹੈ ਕਰਮ ਵਾਲੀ। ਨਾੜਾਂ ਹਵਾਨੇ ਤੇ ਤੁਸੀਂ ਦੇਖੋ। ਫੀਡ ਖਾਂਦੀਆਂ ਦੋਸਤੋ, ਨਿਰੀ ਫੀਡ, ਫੇਰ ਹੀ 28 ਕਿਲੋ ਨੂੰ ਹੱਥ ਵੱਜਦਾ। ਤੋ ਇਹ ਦੁੱਧ ਵਾਲੀਆਂ ਜਿਹੜੀਆਂ ਉਹ ਮੱਝਾਂ ਬਾਬਾ ਜੀ ਹੋਰਾਂ ਕੋਲ ਹੈ। ਤੁਹਾਨੂੰ ਪ੍ਰੋਪਰ ਵੀਡੀਓ ਇਹਨਾਂ ਦੇ ਫਾਰਮ ਦੀ ਫੇਰ ਦਿਖਾਉਣੀ ਆ ਥੋੜੇ ਬਹੁਤੇ ਟਾਈਮ ਤੱਕ, ਸਬੱਬ ਬਣਿਆ ਤਾਂ। ਸੋ ਇੱਕ ਵਾਰ ਤੁਸੀਂ ਇਸ ਮੇਲੇ ਦੇ ਵਿੱਚੋਂ ਇਹਨਾਂ ਮੱਝਾਂ ਨੂੰ ਦੇਖੋ ਤੇ ਜਰੂਰ ਦੱਸਿਓ ਤੁਹਾਨੂੰ ਇਹ ਝੋਟੀਆਂ, ਇਹ ਮੱਝਾਂ ਪੰਜਾਬ ਸਿੰਘ ਜੀ ਕੋਲ ਜਿਹੜੀਆਂ ਹੈਗੀਆਂ, ਕਿਵੇਂ ਦੀਆਂ ਲੱਗੀਆਂ। ਹਾਂਜੀ ਬਾਈ।
ਜੀਤ ਵੀਰ ਜੀ, ਮੈਂ ਨਾ ਇੱਕ ਗੱਲ ਐਡ ਕਰਨੀ ਚਾਹੁੰਦਾ। ਕੁਝ ਸਾਲ ਪਹਿਲਾਂ ਨਾ ਰੋਜ਼ਾਨਾ ਸਪੋਕਸਮੈਨ ਨੇ ਮੇਰੀ ਇੰਟਰਵਿਊ ਲਈ।
ਅੱਛਾ।
ਸਬੱਬ ਬਣੇ। ਉਹਦੇ ਵਿੱਚ ਮੈਂ ਇੱਕ ਗੱਲ ਆਖੀ ਵੀ ਮੇਰੇ ਕੋਲੇ ਗਵਾਲ ਦੇ ਵਿੱਚ ਜਾਨਵਰ ਤਕਰੀਬਨ ਚਾਰ ਮੱਝਾਂ 1 ਕੁਆਂਟਲ 10 ਕਿਲੋ ਦੁੱਧ ਦੇ ਗਈਆਂ। ਸੁਭਾਵਿਕ ਗੱਲ ਚੱਲਦੀ ਦੇ ਵਿੱਚ ਮੈਂ ਗੱਲ ਆਖੀ।
ਅੱਛਾ।
ਉਸ ਗੱਲ ਦਾ ਬੜਿਆਂ ਨੇ ਕੁਐਸਚਨ ਪੁੱਟ ਕੀਤਾ ਵੀ ਹੋ ਨਹੀਂ ਸਕਦਾ। ਮਾਲਕ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ, ਤਰਸ ਕਰਕੇ ਮੈਨੂੰ ਇੰਨੇ ਯੋਗ ਬਣਾਇਆ ਕਿ ਮੈਂ ਉੱਥੇ ਭਰੇ ਮੇਲੇ ਦੇ ਵਿੱਚ ਕੈਮਰਿਆਂ ਥੱਲੇ ਇਹ ਸੱਚੇ ਪਾਤਸ਼ਾਹ ਨੇ ਦਾਤ ਦੇ ਕੇ ਇਹ ਸਾਬਤ ਕਰਤਾ ਵੀ ਇਹ ਤਿੰਨ ਵੀ ਦੇ ਸਕਦੀਆਂ।
ਇਹ ਕਿੰਨਾ ਰਿਹਾ ਤਿੰਨਾਂ ਮੱਝਾਂ ਦਾ ਦੁੱਧ?
ਵੀਰ ਜੀ, ਤੁਸੀਂ ਇਹ ਲਾ ਲਓ, 31.5, ਤਕਰੀਬਨ ਨੀਅਰ ਅਬਾਊਟ 90 ਕਿਲੋ ਦੁੱਧ
ਤਿੰਨਾਂ ਮੱਝਾਂ ਨੇ ਦਿੱਤਾ। ਅੱਛਾ, ਇੱਕ ਗੱਲ ਹੋਰ ਤੁਹਾਡੇ ਤੋਂ ਪੁੱਛਣੀ ਹੈ, ਜਿਵੇਂ ਮੇਲੇ ਤੇ ਆਉਣੇ ਆ, ਖਰਚਾ ਕਾਫੀ ਹੁੰਦਾ ਹੈ, ਇੱਥੇ ਤੁਸੀਂ 4 ਤਰੀਕ ਦੇ ਪਹੁੰਚੇ ਹੋਏ ਹੋ?
ਵੀਰ ਜੀ, ਉਹ 4 ਤਰੀਕ ਦੇ ਆਏ ਆ। 90 ਕਿਲੋ ਦੁੱਧ ਹੈ। ਬੱਚੇ ਵੱਡੇ ਆ ਮੱਝਾਂ ਦੇ।
ਅੱਛਾ।
ਕੁਛ 2, 4, 5 ਕਿਲੋ ਆਪਣੇ ਜੋਗਾ ਰੱਖ ਕੇ ਦੁੱਧ ਸਾਰਾ ਵੇਚਦੇ ਆ 65 ਰੁਪਏ ਕਿਲੋ ਨੂੰ ਇੱਥੇ।
ਅੱਛਾ।
ਤੇ ਤੁਸੀਂ ਆਪ ਲਾ ਲਓ ਵੀ ਜੇ ਓਨੇ ਦਿਨਾਂ ਦੀ, 10 ਦਿਨਾਂ ਦੀ ਐਵਰੇਜ ਬਣਾਈਏ ਤੇ ਉਹ ਰੁਪਈਆ ਕਿੰਨਿਆਂ ਦਾ ਦੁੱਧ ਹੋ ਜਾਊਗਾ? ਤੁਸੀਂ ਦੱਸੋ ਵੀ ਜੇ ਮੈਂ ਜਿਹੜੀ ਗੱਲ ਕਹਿਣਾ ਵੀ ਇਹ ਆੜ੍ਹਤੀ ਦੇ ਨਹੀਂ ਜਾਣ ਦਿੰਦੀਆਂ, ਇਹ ਕਰਮਾਂ ਵਾਲੀਆਂ ਹਰ ਰੋਜ਼ ਦੇ ATM ਆ, ਨਹੀਂ ਜਾਣ ਦਿੰਦੀਆਂ।
ਸਹੀ ਗੱਲ ਹੈ। ਸੋ ਦੋਸਤੋ, ਵਾਕਈ ਇਹ ਸਹੀ ਗੱਲ ਆ ਵੀ ਸਾਨੂੰ ਫਸਲ ਸਾਡੀ 6 ਮਹੀਨਿਆਂ ਬਾਅਦ ਆਉਂਦੀ ਹੈ ਤੇ ਨਿੱਤ ਲੋੜਾਂ, ਪੈਸੇ ਨਿੱਤ ਚਾਹੀਦੇ ਆ। ਦੁੱਧ ਇੱਕ ਇਹੋ ਜਿਹਾ ਕਿੱਤਾ ਜਿਹੜਾ ਖੇਤੀਬਾੜੀ ਦੇ ਨਾਲ ਨਾਲ ਤੁਸੀਂ ਕਰ ਸਕਦੇ ਹੋ, ਚੰਗੇ ਪਸ਼ੂ ਸੰਭਾਲਦੇ ਹੋ। ਜਿਵੇਂ ਬਾਬਾ ਜੀ ਹੋਰਾਂ ਨੇ ਕਿਹਾ ਵੀ ਆੜ੍ਹਤੀਏ ਦੇ ਨਹੀਂ ਜਾਣਾ ਪੈਂਦਾ, ਮਤਲਬ ਫਸਲ ਦੇ ਸੰਨ 'ਚ ਫਸਲ ਦਾ ਖਰਚਾ, ਘਰ ਦਾ ਖਰਚਾ, ਬੱਚਿਆਂ ਦੀਆਂ ਫੀਸਾਂ ਸਾਰੀਆਂ ਪਸ਼ੂ ਕੱਢਦੇ ਆ। ਜੇ ਚੰਗੀ ਮਿਹਨਤ ਕਰਦੇ ਆ, ਸੋਹਣੇ ਪਸ਼ੂ ਰੱਖਦੇ ਆ, ਤਾਂ ਉਹੀ ਮੈਸੇਜ ਵੀ ਆ ਤੁਹਾਡੇ ਲਈ ਜਿਹੜੇ ਵੀਰ ਸ਼ੌਂਕ ਰੱਖਦੇ ਆ, ਚੰਗੀਆਂ ਸੰਭਾਲੋ, ਘੱਟ ਰੱਖ ਲਓ, ਬਾਹਲੀ ਗਿਣਤੀ ਵਧਾਉਣ ਦੀ ਲੋੜ ਨਹੀਂ, ਪਰ ਗੁਣਾਂ ਵਾਲੀਆਂ ਮੱਝਾਂ ਜਿਵੇਂ ਇਹ ਮਿਲਕ ਬਿਊਟੀ ਵਾਲੀਆਂ, ਇਸ ਤਰ੍ਹਾਂ ਦੀਆਂ ਮੱਝਾਂ ਸਾਂਭੋ ਤੇ ਤੁਹਾਡੇ ਜਿਹੜੇ ਵਾਰੇ ਨਿਆਰੇ ਕਰਮਾਂ ਵਾਲੀਆਂ ਕਰਨਗੀਆਂ। ਲਾਸਟ ਉੱਤੇ ਪੰਜਾਬ ਸਿੰਘ ਜੀ, ਤੁਸੀਂ ਵੀ ਯੰਗ ਏਜ ਦੇ ਵਿੱਚ ਆ ਤੇ ਯੰਗ ਵੀਰ ਬਹੁਤ ਦੇਖਦੇ ਆ, ਨੌਜਵਾਨ ਭਰਾ ਬਹੁਤ ਵੀਡੀਓ ਨੂੰ ਦੇਖਦੇ ਆ, ਉਹਨਾਂ ਲਈ ਕੋਈ ਸੁਨੇਹਾ, ਕੋਈ ਮੈਸੇਜ ਤੁਹਾਡੇ ਵੱਲੋਂ?
ਵੀਰ ਜੀ, ਉਹ ਮੈਂ ਤਾਂ ਇੱਕੋ ਬੇਨਤੀ ਕਰਦਾ, ਇਹ ਮੇਲਾ ਇੱਕ ਖੇਡ ਹੈ। ਖੇਡ ਪਿਆਰ ਨਾਲ ਖੇਡਣੀ ਚਾਹੀਦੀ ਹੈ। ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ।
ਬਿਲਕੁਲ ਸਹੀ ਹੈ।
ਮੈਂ ਆਪਣੇ ਵੱਲੋਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੀ ਸੋਚ ਹੈ। ਨਾ ਜ਼ਖਮ ਬਣਨਾ, ਨਾ ਹਾਦਸਾ ਬਣਨਾ, ਇਹਨਾਂ ਤਪਦੇ ਰਾਹਾਂ ਤੇ ਸਾਵਣ ਦੀ ਘਟਾ ਬਣਨਾ।
ਸਹੀ ਹੈ।
ਇਹਨਾਂ ਧੁੱਪਾਂ, ਇਹਨਾਂ ਔੜਾਂ ਨੂੰ ਕਰਾਰੀ ਹਾਰ ਹੈ ਦੇਣੀ। ਮੈਂ ਸੁੱਕੇ ਬਿਰਖ ਦੀ ਟਾਹਣੀ ਤੇ ਇੱਕ ਪੱਤਾ ਹਰਾ ਬਣਨਾ।
Very good.
ਇਹ ਮੰਨ ਲਓ ਜਿਹੜੇ ਲੋਕ ਕਹਿੰਦੇ ਸੀ ਵੀ ਮੱਝਾਂ ਇੰਨਾ ਦੁੱਧ ਨਹੀਂ ਦੇ ਸਕਦੀਆਂ ਕੈਮਰਿਆਂ ਥੱਲੇ, ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਉਹਨਾਂ ਔੜਾਂ ਨੂੰ, ਧੁੱਪਾਂ ਨੂੰ ਕਰਾਰੀ ਹਾਰ ਦੇ ਕੇ ਇਹ ਸੁੱਕੇ ਬਿਰਖ ਦੀ ਟਾਹਣੀ ਤੇ ਇੱਕ ਪੱਤਾ ਹਰਾ ਬਣਨਾ, ਉਹ ਮਾਲਕ ਸੱਚੇ ਪਾਤਸ਼ਾਹ ਨੇ ਮੈਨੂੰ ਇੰਨੇ ਯੋਗ ਬਣਾਇਆ ਕਿ ਮੈਂ ਉਹ ਸਾਬਤ ਕਰ ਸਕਿਆ।
ਸਹੀ ਹੈ। ਸੋ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਧੰਨਵਾਦ ਤੁਹਾਡਾ ਵੀ, ਤੁਸੀਂ ਵੀਡੀਓ ਨੂੰ ਦੇਖਿਆ। ਭਰਾ ਜਦੋਂ ਤੋਂ ਮੱਝਾਂ ਬਾਈ ਜੀ ਹੋਰਾਂ ਦੀਆਂ ਜਿੱਤੀਆਂ, ਸਾਰੇ ਵੀਰ ਆਉਂਦੇ ਆ, ਪਸ਼ੂ ਦੇਖਦੇ ਆ, ਸਿੱਖਦੇ ਆ, ਇੱਕ ਉਤਸ਼ਾਹ, ਇੱਕ ਜੋਸ਼ ਲੈ ਕੇ ਜਾਂਦੇ ਆ ਵੀ ਆਪਾਂ ਵੀ ਘਰਾਂ ਦੇ ਵਿੱਚ ਇਦਾਂ ਦੀਆਂ ਮੱਝਾਂ ਸਾਂਭਾਂਗੇ, ਚੰਗਾ ਦੁੱਧ ਪੈਦਾ ਕਰਾਂਗੇ ਤੇ ਆਪਣੀ ਜਿਹੜੀ ਉਪਜੀਵਿਕਾ ਕਮਾਵਾਂਗੇ ਖੇਤੀਬਾੜੀ ਦੇ ਨਾਲ ਨਾਲ। ਇਸ ਸਹਾਇਕ ਕਿੱਤੇ ਨੂੰ ਜਿਹੜਾ ਉਹ ਹੋਰ ਅੱਗੇ ਵਧਾਉਣ ਵਾਸਤੇ ਜ਼ਰੂਰੀ ਚੀਜ਼ਾਂ। ਧੰਨਵਾਦ ਵੀਡੀਓ ਦੇਖਣ ਲਈ।